ਇਸ ਵਕਤ ਅਸੀਂ ਖੜੇ ਹੈਗੇ ਆ ਸਾਹਲੋਂ ਪਿੰਡ ਹੈਗਾ ਆ, ਜਿਹੜਾ ਇੱਕ ਰਸਤਾ ਜਿਹੜਾ ਬੰਗਿਆ ਵੱਲ ਨੂੰ ਜਾਂਦਾ ਤੇ ਇੱਕ ਇਹ ਜਿਹੜੀ ਮੇਨ ਰੋਡ ਹੈਗਾ ਆ, ਇਹ ਨਵਾਂ ਸ਼ਹਿਰ ਟੂ ਆਪਣੇ ਬਾਇਆ ਬਹਾਰਾ ਰੋਡ ਇਹਨੂੰ ਕਹਿ ਦਿੰਦੇ ਆ, ਤੇ ਇਹ ਜਾਂਦਾ ਹੈਗਾ ਅ, ਲੁਧਿਆਣਾ ਸਾਈਡ ਨੂੰ ਵੀ ਜਾਂਦਾ ਹੈਗਾ ਤੇ ਇੱਕ ਇੱਧਰ ਗਰਚਾ ਸਾਈਡ ਨੂੰ ਇਹ ਸੜਕ ਮੁੜ ਜਾਂਦੀ ਆ। ਅਸੀਂ ਅਕਸਰ ਹੀ ਤੁਹਾਨੂੰ ਖਬਰਾਂ ਦਿਖਾਉਂਦੇ ਰਹਿੰਦੇ ਆ ਕਿ ਜਿਹੜਾ ਇੱਕ ਸਾਹਲੋਂ ਪਿੰਡ ਹੈਗਾ, ਇੱਥੇ ਲਗਾਤਾਰ ਜਿਹੜੀਆਂ ਹੈਗੀਆਂ ਕੁਝ ਥੋੜ੍ਹੇ ਥੋੜ੍ਹੇ ਸਮੇਂ ਤੋਂ ਬਾਅਦ ਚੋਰੀਆਂ ਵਗੈਰਾ ਜਿਹੜੀਆਂ ਉਹ ਹੋ ਰਹੀਆਂ ਨੇ। ਔਰ ਕਈ ਵਾਰ ਤੇ ਇੱਥੇ ਤੁਹਾਨੂੰ ਉਹ ਵੀ ਖਬਰਾਂ ਅਸੀਂ ਦਿਖਾਈਆਂ ਵੀ ਕਿਸੇ ਦੀ ਕੋਈ ਨਾ- ਨਾੜ ਨੂੰ ਅੱਗ ਲੱਗ ਜਾਂਦਾ, ਕੋਈ ਕਿਸੇ ਦੀ ਨਾੜ ਨੂੰ ਅੱਗ ਲੱਗ ਜਾਂਦਾ ਲਾ ਜਾਂਦਾ ਹੈ, ਜਿਹੜੀ ਪਰਾਲੀ ਵਗੈਰਾ ਉਹਨਾਂ ਨੇ ਰੱਖੀ ਹੁੰਦੀ ਹੈਗੀ ਆ। ਔਰ ਇੱਕ ਇੱਥੇ ਹੋਰ ਚੋਰ ਜਿਹੜਾ ਆ, ਉਸਨੇ ਚੋਰੀ ਕੀਤੀ ਹੈਗੀ ਆ। ਅਸੀਂ ਜਾ ਕੇ ਪਤਾ ਕਰਦੇ ਆ ਵੀ ਕਿਆ ਗੱਲਬਾਤ ਹੋਈ ਹੈਗੀ ਆ ਔਰ ਜਾ ਕੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਆ ਕਿ ਇਹ ਵੀ ਪਤਾ ਲੱਗਾ ਕਿ ਉਹਨਾਂ ਨੇ ਚੋਰ ਨੂੰ ਫੜ ਵੀ ਲਿਆ ਸੀਗਾ, ਪਰ ਚੋਰ ਨੂੰ ਉਹਨੂੰ ਉਹਨਾਂ ਨੇ ਉਹਨੂੰ ਫੜ ਵੀ ਲਿਆ ਸੀ ਤੇ ਜੋ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਆ, ਚੋਰ ਉਹਨਾਂ ਦੇ ਕੋਲੋਂ ਫਰਾਰ ਹੋ ਗਿਆ। ਸੋ ਪੂਰੀ ਗੱਲਬਾਤ ਅਸੀਂ ਜਾ ਕੇ ਕਰਦੇ ਆ ਉਹਨਾਂ ਦੇ ਨਾਲ ਵੀ ਕਿਸ ਤਰ੍ਹਾਂ ਚੋਰੀ ਹੋਈ ਆ, ਕੀ ਗੱਲਬਾਤ ਹੋਈ ਆ। ਤੁਸੀਂ ਦੇਖਦੇ ਰਹੋ Nawanshahr Doaba YouTube channel. Channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਪਹੁੰਚੇ ਹਰ ਰਿਪੋਰਟ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਕੀ ਆ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਕਿੱਥੇ ਦੇ ਹੋ?
ਮੇਰਾ ਪਿੰਡ ਦੁਸਾਂਝ ਆ ਜੀ।
ਅੱਛਾ, ਤੇ ਕੀ ਗੱਲਬਾਤ ਹੋਈ ਹੈ?
ਮੈਂ ਇੱਥੇ ਬਤੌਰ ਦਾਦੀ ਸਤੀ ਗੁਰਦੁਆਰੇ ਹੈੱਡ ਗ੍ਰੰਥੀ ਦੀ ਡਿਊਟੀ ਕਰਦਾ।
ਇਹ ਗੁਰਦੁਆਰਾ ਸਾਹਿਬ ਕਿਹੜੇ ਪਿੰਡ ਵਿੱਚ ਆ?
ਇਹ ਸਾਹਲੋਂ ਦੇ ਵਿੱਚ ਆ ਜੀ।
ਸਾਹਲੋਂ ਦੇ ਵਿੱਚ ਆ।
ਹਾਂਜੀ, ਬਤੌਰ ਹੈੱਡ ਗ੍ਰੰਥੀ ਮੈਂ ਇੱਥੇ ਸੇਵਾ ਨਿਭਾ ਰਿਹਾ ਜੀ।
ਠੀਕ ਹੈ ਜੀ।
ਕੱਲ੍ਹ ਸ਼ਾਮੀ ਛੇ ਸਾਢੇ ਛੇ ਵਜੇ ਦੇ ਦਾਦੀ ਸਤੀ
ਗੁਰਦੁਆਰਾ ਦਾਦੀ ਸਤੀ।
ਹੂੰ
ਇੱਥੇ ਗੁਰਦੁਆਰਾ ਸਾਹਿਬ ਮੈਂ ਆਪਣੇ ਘਰੋਂ ਆਪਣੀ ਦੁਕਾਨ, ਇੱਥੇ ਮੇਰੀ ਦੁਕਾਨ ਹੈ, ਮੈਂ ਦੁਕਾਨ ਤੇ ਆ ਰਿਹਾ ਸੀ।
ਠੀਕ ਹੈ ਜੀ।
ਜਦੋਂ ਮੈਂ ਬਾਹਰ ਗੁਰਦੁਆਰਾ ਸਾਹਿਬ ਨਿਕਲਣ ਲੱਗਾ, ਸਾਡੇ ਸਥਾਨ ਜਿਹੜਾ ਦਾਦੀ ਸਤੀ ਦਾ ਬਣਿਆ, ਉਹਦੇ ਵਿੱਚ ਚੋਰ ਨੇ ਗੋਲਕ ਭੰਨੀ ਸੀ, ਭੰਨ ਕੇ ਉਹਦੇ ਕੋਲ ਪੈਸੇ ਸੀ, ਸਾਰਾ ਕੁਛ ਸੀ, ਇੱਕ ਪੇਚਕਸ ਸੀ, ਮੋਟਰਸਾਈਕਲ ਸੀ।
ਤੁਸੀਂ ਮੌਕੇ ਤੇ ਦੇਖਿਆ?
ਹਾਂਜੀ ਹਾਂਜੀ ਜੀ, ਮੈਂ ਮੌਕੇ ਤੇ ਫੜਿਆ ਉਹਨੂੰ।
ਅੱਛਾ, ਉਹਨੂੰ ਮੌਕੇ ਤੇ ਤੁਸੀਂ ਫੜ ਲਿਆ, ਫਿਰ ਕੀ ਕੀਤਾ?
ਹਾਂਜੀ, ਫੜ ਲਿਆ ਜੀ। ਉਸ ਤੋਂ ਬਾਅਦ ਅਸੀਂ ਪੁਲਿਸ ਵਾਲਿਆਂ ਨੂੰ, ਆਪਣੀ ਕਮੇਟੀ ਨੂੰ ਦੱਸਿਆ, ਪੁਲਿਸ ਵਾਲਿਆਂ ਨੂੰ ਸੱਦਿਆ, ਉਹ ਫੜਾ ਕੇ ਲੈ ਗਏ ਸੀ
ਹਾਂ, ਮਤਲਬ ਚੋਰ ਤੁਸੀਂ ਜਿਹੜਾ ਹੈਂਡਓਵਰ ਹੈਗਾ ਉਹ ਪੁਲਿਸ ਨੂੰ ਕਰ ਦਿੱਤਾ ਹੈਗਾ।
ਪੁਲਿਸ ਨੂੰ। ਹਾਂਜੀ ਹਾਂਜੀ, ਕਰ ਦਿੱਤਾ ਜੀ।
ਕੁਛ ਜਾਣਕਾਰੀ ਮਿਲੀ ਕਿੱਥੇ ਦਾ ਹੋਏਗਾ ਜਾਂ ਕਿੱਦਾਂ?
ਉਹ ਰਾਹੋਵਾਲ ਦਾ ਜੀ ਪਿੰਡ, ਕੋਟ ਰਾਂਝੇ ਦਾ।
ਕੋਟ ਰਾਂਝੇ ਦਾ, ਕੋਟ ਰਾਂਝੇ ਦਾ, ਕੋਟ ਰਾਂਝੇ ਦਾ।
ਹਾਂਜੀ, ਇਹ ਤੁਸੀਂ ਕਿੱਥੇ, ਤੁਹਾਡਾ ਕੀ ਨਾਂ?
ਮੇਰਾ ਸੁਖਬੀਰ ਸਿੰਘ।
ਤੁਸੀਂ ਸੁਖਬੀਰ ਸਿੰਘ ਜੀ ਇੱਥੇ ਐਜ਼ ਕੀ ਕਰਦੇ ਆ?
ਬ- ਮੇਰੀ ਵੀ ਅੱਡੇ ਤੇ ਦਫ਼ਤਰ ਆ, ਮੇਰਾ ਟੈਕਸੀ ਦਾ ਕੰਮ ਆ।
ਇੱਥੇ ਚੋਰੀਆਂ ਬੜੀਆਂ ਸਾਹਲੋਂ ਏਰੀਏ 'ਚ ਹੋ ਰਹੀਆਂ।
ਸਾਲੋਂ ਇਹ ਸਾਰੇ ਪਾਸੇ ਹੋ ਰਹੀ ਹੈ ਚੋਰੀਆਂ, ਜ਼ਿਆਦਾ ਹੋ ਰਹੀਆਂ ਜੀ, ਬਹੁਤ ਹੋ ਰਹੀਆਂ।
ਅੱਛਾ ਜੀ, ਤੇ ਤੁਸੀਂ ਉਹ ਪੁਲਿਸ ਨੂੰ ਦੇ ਦਿੱਤਾ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ।
ਹਾਂਜੀ ਹਾਂਜੀ, ਮਾਮਲਾ
ਉਹ ਇੱਕ ਮੋਟਰਸਾਈਕਲ ਤੇ ਸਾਂ।
ਇੱਕ ਇਹ ਕਦੀ ਪਹਿਲਾਂ ਵੀ ਇਸ ਤਰ੍ਹਾਂ ਹੋਏ
ਹਾਂਜੀ, ਹਲੇ ਇੱਕ ਹਫ਼ਤਾ ਪਹਿਲਾਂ ਇੱਥੇ ਹੀ ਸਥਾਨ ਤੇ ਪਹਿਲਾਂ ਵੀ ਹੋਈ।
ਹਫ਼ਤਾ ਪਹਿਲਾਂ ਵੀ ਚੋਰੀ ਹੋਈ। ਇੱਕ ਹਫ਼ਤਾ ਪਹਿਲਾਂ ਵੀ ਹੋਈ ਹੈ।
ਇਸੇ ਜਗ੍ਹਾ ਤੇ?
ਹਾਂਜੀ, ਇਸੇ ਬੰਦੇ ਨੇ ਕੀਤੀ ਆ। ਇਹਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਏਦਾਂ ਹੀ, ਗੇਟ ਚੋਂ ਮੈਂ ਬਾਹਰ ਲੰਘਣ ਲੱਗਾ ਸੀ, ਇਸ ਬੰਦੇ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਸਤਿ ਸ੍ਰੀ ਅਕਾਲ ਬੁਲਾ ਕੇ ਮੈਂ ਆਪਣੇ ਕੰਮ ਚਲ ਗਿਆ।
ਹਾਂ,
ਉਸ ਤੋਂ ਬਾਅਦ ਇਹਨੇ ਗੱਲਾ ਤੋੜ ਲਿਆ, ਉਦੋਂ ਸਾਡੇ ਹੱਥ 'ਚ ਨਹੀਂ ਆਇਆ।
ਉਸ ਵੇਲੇ ਨਿਕਲ ਗਿਆ, ਉਸ ਵੇਲੇ ਨਿਕਲ ਗਿਆ, ਜਾਣੀ ਉਸ ਵੇਲੇ ਹੱਥ ਨਹੀਂ ਆਇਆ, ਜਾਣੀ ਕਿ ਬਾਅਦ ਵਿੱਚ ਪਤਾ ਲੱਗਾ।
ਹਾਂਜੀ
ਬਾਅਦ ਵਿੱਚ ਪਤਾ ਲੱਗਾ, ਲੇਕਿਨ ਤੁਸੀਂ ਚੋਰ ਨੂੰ ਫਿਰ ਵੀ ਦਬੋਚ ਲਿਆ, ਦਬੋਚ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈਗਾ।
ਹਾਂਜੀ ਹਾਂਜੀ ਹਾਂਜੀ, ਕਰ
ਇਹ ਦੇਖੋ ਜੀ, ਕਾਫੀ ਚੋਰੀਆਂ ਹੋ ਰਹੀਆਂ ਆ ਸਾਹਲੋਂ ਏਰੀਏ ਦੀ, ਅਸੀਂ ਖਬਰ ਕਵਰ ਕਰਦੇ ਰਹਿੰਦੇ ਆ ਸਾਡੇ ਚੈਨਲ। ਕੀ ਕਹਿਣਾ ਚਾਹੁੰਦੇ ਆ ਕਿ ਮਤਲਬ ਚੋਰਾਂ ਨੂੰ ਕੋਈ ਡਰ ਭੈ ਨਹੀਂ ਹੈਗਾ?
ਮਤਲਬ ਚੋਰ ਦਾ ਕਿਸੇ ਤੋਂ ਡਰਦੇ ਹੀ ਨਹੀਂ ਹੈਗੇ?
ਨਹੀਂ,
ਨਸ਼ੇੜੀ ਬੰਦੇ ਆ ਭਾਜੀ,
ਹਾਂਜੀ।
ਨਸ਼ੇੜੀ ਬੰਦੇ ਆ।
ਇਹ ਨਸ਼ੇੜੀ ਬੰਦੇ ਆ।
ਅ-
ਨਸ਼ੇ ਦੇ ਚੱਕਰਾਂ 'ਚ ਹੁਣ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਰਦੇ ਕੀ ਆ।
ਅੱਛਾ, ਉਹਨਾਂ ਨੂੰ ਆਪ ਨੂੰ ਨਹੀਂ ਪਤਾ।
ਜਦੋਂ ਆਪਾਂ ਉਹਨੂੰ ਵੀ ਕੱਲ ਵੀ ਪੁੱਛ ਗਿੱਛ ਕਰਦੇ ਸੀ, ਉਹਨੂੰ ਕੋਈ ਪਤਾ ਥੋੜੀ ਸੀ ਮੈਂ ਕਿਆ ਬੋਲਦਾ ਪਿਆ।
ਹਾਂ, ਇਹਦਾ ਮਤਲਬ ਨਸ਼ੇ ਦੀ ਹਾਲਤ ਵਿੱਚ, ਨਸ਼ੇ ਦੀ ਹਾਲਤ ਵਿੱਚ।
ਬਿਲਕੁਲ ਜੀ, ਨਸ਼ੇ 'ਚ, ਨਸ਼ੇ ਦੀ ਆਦਤ।
ਉਹ ਬਸ ਇਹ ਕਹਿੰਦਾ ਸੀ ਮੈਨੂੰ ਭਾਈ- ਭਈਏ ਨੇ ਪੰਜ ਸੌ ਰੁਪਈਆ ਦੇਣਾ, ਮੈਂ ਉਹਦੇ ਨਾਲ ਬੈਠ ਕੇ ਆ ਗਿਆ, ਭਈਆ ਭੱਜ ਗਿਆ, ਮੈਂ ਰਹਿ ਗਿਆ, ਮੈਨੂੰ ਫੜ ਲਿਆ।
ਠੀਕ।
ਪ੍ਰਸ਼ਾਸਨ ਅੱਗੇ ਇੱਕੋ ਮੰਗ ਆ ਸਾਡੀ ਕਿ ਜਾਂ ਤਾਂ ਇਹਨਾਂ ਨੂੰ ਪਹਿਲਾਂ ਨਸ਼ੇ ਵਾਲਿਆਂ ਨੂੰ ਨੱਥ ਪਾਓ ਜਿਹੜੇ ਵੇਚਦੇ ਆ, ਤੇ ਜਦੋਂ ਇਹਨਾਂ ਨੂੰ ਜਦੋਂ ਹਾਂਜੀ ਇਹਨਾਂ ਨੂੰ ਨਹੀਂ ਮਿਲੂਗਾ ਨਸ਼ਾ, ਫਿਰ ਇਹ ਆਪੇ ਟੇਕੇ ਬਹਿ ਜਾਣਗੇ।
ਹਾਂ, ਜਾਣੀ ਵੱਡੇ ਮਗਰਮੱਛ
ਜਦੋਂ ਹੁਣ ਇਹ ਨਸ਼ੇ ਨਸ਼ੇ ਦੇ ਚੱਕਰ 'ਚ ਇੱਧਰ ਉੱਧਰ ਦੌੜੇ ਫਿਰਦੇ ਆ, ਤਾਂ ਫਿਰ ਚੋਰੀਆਂ ਚੋਰੀਆਂ ਕਰਦੇ ਆ।
ਆਪੇ ਟਿੱਕੇ ਬਹਿ ਜਾਂਦੇ, ਚੋਰੀਆਂ ਕਰਦੇ।
ਹਾਂਜੀ,
ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਡੀ ਮਾਂ ਕਿਹੜੀ ਦਾ ਪੇ ਕਿਹੜਾ ਜਾਂ ਇਹਨਾਂ ਦਾ ਨਸ਼ਾ ਟੁੱਟ ਜਾਂਦਾ।
ਇਹਨਾਂ ਨੂੰ ਕੋਈ ਸੁਰਤ ਨਹੀਂ ਹੈਗੀ ਜੀ।
ਉਸੇ ਮਤਲਬ ਦਿਮਾਗੀ ਸੰਤੁਲਨ ਵਿਗੜ ਜਾਂਦਾ ਇਹਨਾਂ ਦਾ।
ਨਸ਼ੇ ਦੇ ਪਿੱਛੇ ਟੱਟੇ
ਹਾਂਜੀ,
ਤੇ
ਨਹੀਂ, ਇਸ ਬੰਦੇ ਦਾ ਤਾਂ ਕਰਨਾ ਚਾਹੀਦਾ, ਅੱਗੇ ਵੀ ਚੋਰੀਆਂ ਬਹੁਤ ਕੀਤੀਆਂ ਨੇ।
ਇੱਥੇ ਜੀ ਦੋ ਪਰਚੇ ਉੱਤੇ ਹੋਰ ਦਰਜ ਆ ਔਰ ਇਹਦੇ ਵਾਰੰਟ ਨਿਕਲੇ ਹੋਏ ਆ।
ਇੱਥੇ
ਦੋ ਪਰਚੇ ਦਰਜ ਆ ਗਿਆ ਹੈਗਾ।
ਜਦੋਂ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਇਹਦੇ ਵਾਰੰਟ ਵੀ ਨਿਕਲੇ ਹੋਏ ਬੰਦੇ ਦੇ, ਜਿਹੜਾ ਫੜ ਹੋਇਆ ਮਨੋਜ ਕੁਮਾਰ, ਮਨੋਜ
ਅੱਛਾ ਅੱਛਾ, ਕੋਈ ਨਾਮ ਨੂਮ ਨਹੀਂ ਦੱਸਿਆ?
ਮਨੋਜ ਕੁਮਾਰ
ਮਨੋਜ
ਕੁਮਾਰ ਆ ਉਹਦਾ ਨਾਮ,
ਸ਼ਾਇਦ
ਕੁਮਾਰ ਕਿੱਥੇ?
ਮਨੋਜ ਕੁਮਾਰ ਕੋਟ ਰਾਂਝੇ ਦਾ।
ਉਹਦਾ ਨੰਦੂ ਕਹਿੰਦੇ ਸ਼ਾਇਦ, ਤੇ ਪਹਿਲਾਂ ਟੈਕਸੀ ਦਾ ਕੰਮ ਕਰਦਾ ਸੀ, ਗੱਡੀ ਚਲਾਉਂਦਾ ਸੀਗਾ ਸਾਡਾ।
ਨੰਦੂ ਦਾ।
ਉਹਦਾ ਹੁਣ ਮੈਨੂੰ ਫੋਟੋ ਦਿਖਾ ਲਈ ਹੈ ਜੀ, ਮੈਂ ਕੱਲ ਤਾਂ ਨਹੀਂ ਦੇਖੀ,
ਹਾਂ,
ਆ ਫੋਨ ਦੇ ਵਿੱਚ ਮੇਰੇ ਫੋਟੋ ਵੀ ਆ ਜੀ ਇਹਦੀ, ਮੈਂ ਦਿਖਾ ਦਿੰਦਾ ਤੁਹਾਨੂੰ।
ਪਰ ਫੋਟੋ ਤੇ ਮੈਂ ਪਛਾਣਦਾ ਪਹਿਲਾਂ।
ਅੱਛਾ,
ਤੇ ਇਹ ਬੰਦਾ ਸਾਡੇ ਔੜ ਮਿਸਤਰੀ ਆ, ਉੱਥੇ ਵੀ ਚੋਰੀ ਹੋਈ ਹੈ।
ਆਹ ਬੰਦਾ ਜੀ ਇਹ।
ਇਹ ਪਹਿਲੀ ਚੋਰੀ ਨਹੀਂ ਸੀ, ਬਹੁਤ ਚੋਰੀਆਂ ਕੀਤੀਆਂ ਨੇ।
ਵਾਹ ਜੀ ਵਾਹ, ਠੀਕ ਹੈ। ਮਤਲਬ
ਇਹ ਤਾਂ ਸਰ ਸਰ ਮੈਂ ਮੋਟਰਸਾਈਕਲ ਤੇ ਕਰਕੇ ਦਬੋਚ ਰਿਹਾ, ਜੇ ਨਾ ਮੋਟਰਸਾਈਕਲ ਹੁੰਦਾ ਤੇ ਇਹਨੇ ਭੱਜ ਜਾਣਾ ਸੀ।
ਫਿਰ ਭੱਜ
ਹਾਂਜੀ, ਫਿਰ ਇਹਦੇ ਕੋਲ ਐਡਾ ਵੱਡਾ ਪੇਚਕਸ ਸੀ, ਸ਼ੁਕਰ ਕਰੋ ਕਿ ਉਹ ਪੇਚਕਸ ਸੀ ਸੀ
ਕੋਈ ਹਥਿਆਰ ਵਗੈਰਾ ਤਾਂ ਨਹੀਂ ਸੀ ਇਹਦੇ ਕੋਲ?
ਇਹ ਜਿਹੜਾ ਸੀਗਾ
ਵੱਡਾ।
ਜਾਣੀ ਪੇਚਕਸ ਪੇਚਕਸ
ਬਚਾ ਬਚਾਅ ਹੋ ਗਿਆ ਬਾਬਾ ਜੀ, ਮਾਰ ਸਕਦਾ ਸੀ ਉਹ, ਚਲੋ ਬਚਾਅ ਹੋ ਗਿਆ ਜੀ।
ਹਾਂਜੀ, ਬਚਾਅ ਹੋ ਗਿਆ।
ਮਾਰ ਸਕਦਾ,
ਹਾਂਜੀ
ਹਾਂ।
ਬਚਾਅ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ।